SATSRI AKAL ਦੋਸਤੋ, ਮੇਰਾ ਨਾਮ ਹੈ Lovepreet singh, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਇਆ। ਇਸ ਵੀਡੀਓ ਵਿੱਚ ਦੱਸਾਂਗੇ ਕਿ ਆਮ ਆਦਮੀ ਪਾਰਟੀ ਦੇ ਲੀਡਰ ਅਤੇ ਦਿੱਲੀ ਦੇ ਸੀਐਮ arvind kejrival ਨੂੰ ਦਿੱਲੀ ਦੇ ਹਾਈ ਕੋਰਟ ਨੇ ਹਿਰਾਸਤ ਵਿੱਚ ਲੈ ਲਿਆ ਹੈ ਅਤੇ ਦਿੱਲੀ ਦੇ ਸੀਐਮ ਉੱਪਰ ਕੀ ਆਰੋਪ ਹੈ ਅਤੇ ਉਸ ਨੂੰ ਕੀ ਅਸਤੀਫਾ ਦੇਣਾ ਪਵੇਗਾ ਜਾਂ ਨਹੀਂ। ਤਾਂ arvind kejrival ਦੇ ਉੱਪਰ ਇਹ ਆਰੋਪ ਈਡੀ ਨੇ ਲਗਾਇਆ ਹੈ, ਜੋ ਕਿ ਆਇਕਰ ਵਿਭਾਗ ਹੈ, ਜੋ ਕਿ ਇੱਕ ਇਨਕਮ ਟੈਕਸ ਡਿਪਾਰਟਮੈਂਟ ਜਾਂ ਸੀ ਬੀ ਆਈ ਦੀ ਤਰ੍ਹਾਂ ਹੀ ਇੱਕ ਡਿਪਾਰਟਮੈਂਟ। ਤਾਂ ਈਡੀ ਦਾ ਆਰੋਪ ਹੈ ਕਿ ਆਮ ਆਦਮੀ ਪਾਰਟੀ ਅਤੇ kejrival ਨੇ ਦਿੱਲੀ ਦੀ ਐਕਸਾਈਜ਼ ਪਾਲਿਸੀ, ਜੋ ਸ਼ਰਾਬ ਦੀ ਪਾਲਿਸੀ ਸੀ, ਉਸ ਵਿੱਚ ਘੁਟਾਲਾ ਕੀਤਾ ਹੈ ਅਤੇ ਸਰਕਾਰ ਨੂੰ ਬਹੁਤ ਵੱਡਾ ਧੋਖਾ ਦੇ ਕੇ ਕਈ ਕਰੋੜ ਦਾ ਘੁਟਾਲਾ ਕੀਤਾ ਹੈ। ਤਾਂ ਇਸ ਆਰੋਪ ਵਿੱਚ ਦਿੱਲੀ ਦੇ ਕਈ ਲੀਡਰ ਜਿਵੇਂ ਮਨੀਸ਼ ਸਿਸੋਦੀਆ, ਸੰਜੇ ਸਿੰਘ ਅਤੇ ਹੋਰ ਕਈ ਲੀਡਰ ਪਹਿਲਾਂ ਹੀ ਜੇਲ੍ਹ ਜਾ ਚੁੱਕੇ ਸਨ ਤੇ ਹੁਣ ਆਮ ਆਦਮੀ ਪਾਰਟੀ ਦੇ ਸੀਐਮ arvind kejrival ਨੂੰ ਵੀ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਪਰ ਇਹ ਆਰੋਪ ਅਜੇ ਤੱਕ arvind kejrival ਦੇ ਉੱਪਰ ਸਿੱਧ ਨਹੀਂ ਹੋ ਸਕਿਆ ਹੈ। ਤਾਂ ਇਸ ਨੂੰ ਆਮ ਆਦਮੀ ਪਾਰਟੀ ਇਸ ਦੇ ਆਰੋਪ ਨੂੰ ਖਾਰਿਜ ਕਰ ਰਹੀ ਹੈ ਕਿ ਇਹ ਆਰੋਪ ਸਰਾਸਰ ਗਲਤ ਹੈ। ਤਾਂ ਹੁਣ ਗੱਲ ਕਰਦੇ ਹਾਂ ਕਿ arvind kejrival ਨੂੰ ਸੀਐਮ ਪਦ ਤੋਂ ਕੀ ਅਸਤੀਫਾ ਦੇਣਾ ਪਵੇਗਾ? ਤਾਂ ਉਸ ਦਾ ਜਵਾਬ ਹੈ ਨਹੀਂ, ਕਿਉਂਕਿ ਇਹ ਸੰਵਿਧਾਨ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਸੀਐਮ ਨੂੰ ਜੇਕਰ ਕੋਈ ਜੇਲ੍ਹ ਹੋ ਜਾਂਦੀ ਹੈ ਤਾਂ ਉਸ ਨੂੰ ਅਸਤੀਫਾ ਦੇਣਾ ਪਵੇਗਾ। ਪਰ ਇਹ ਇੱਕ ਨੈਤਿਕ ਵਿਚਾਰ ਹੈ ਕਿ ਦਿੱਲੀ ਦੇ ਲਈ ਜੇਕਰ arvind kejrival ਨੂੰ ਕੋਈ ਜੇਲ੍ਹ ਹੁੰਦੀ ਹੈ ਜਾਂ ਆਰੋਪ ਸਿੱਧ ਹੁੰਦਾ ਹੈ ਤਾਂ ਉਹਨਾਂ ਨੂੰ ਆਪਣੇ ਆਪ ਅਸਤੀਫਾ ਦੇ ਸਕਦੇ ਹਨ, ਪਰ ਕੋਈ ਵੀ ਇਸ 'ਤੇ ਪ੍ਰੈਸ਼ਰ ਨਹੀਂ ਹੈ। ਤਾਂ ਜੇਕਰ ਚਾਹਵੇ ਆਮ ਆਦਮੀ ਪਾਰਟੀ ਤਾਂ ਇਸ ਨੂੰ ਇਸੇ ਤਰ੍ਹਾਂ ਜੇਲ੍ਹ ਜੇਲ੍ਹ ਦੇ ਅੰਦਰੋਂ ਵੀ ਸੀਐਮ arvind kejrival ਚਲਾ ਸਕਦੇ ਹਨ। ਤਾਂ ਤੁਸੀਂ ਵੀ ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਤਾਂ ਤੁਸੀਂ ਵੀ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।